हाँ जी, के बहुत ही प्यारा सा अंदाज, सत्यम शिवम।
ਜੈ ਭੋਲੇ ਦੀ। ਆਜੋ ਅੱਗੇ ਨੂੰ ਆਜੋ ਮਾੜਾ ਮਾੜਾ।
ਜੈ। ਇਸ ਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਹਰੀਸ਼ ਸਿੰਘ ਗੰਭੀਰ ਜੀ ਨੇ ਸਾਰਾ ਵਿਸਥਾਰ ਦੱਸ ਚੁੱਕਿਆ। ਸਾਰਾ ਸ਼ਹਿਰ ਬਹੁਤ ਹੁੰਮ ਹੁਮਾ ਕੇ, ਤੁਸੀਂ ਦੇਖੋਗੇ ਸਾਰੇ ਬਾਜ਼ਾਰ 'ਚ ਕਿੰਨੇ ਲੰਗਰ ਲੱਗੇ ਹੋਏ ਨੇ। ਬਹੁਤ ਹੀ ਸ਼ੋਭਾ ਯਾਤਰਾ ਧੂਮ ਧਾਮ ਨਾਲ ਕੱਢੀ ਜਾ ਰਹੀ ਹੈ। ਸਾਰੇ ਹੀ ਪੋਲੀਟੀਕਲ ਬੰਦੇ, ਸਾਰੇ ਸ਼ਹਿਰ ਨਿਵਾਸੀ ਪੂਰਾ ਸਹਿਯੋਗ ਦੇ ਰਹੇ ਨੇ। ਬੋਲ ਸ਼ੰਕਰ ਭਗਵਾਨ ਕੀ ਜੈ।
ਹਾਂਜੀ ਵੀਰ ਜੀ, ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਬਾਰੇ।
ਚੌਵੀਵੀਂ ਵਿਸ਼ਾਲ ਸ਼ੋਭਾ ਯਾਤਰਾ, ਚੌਵੀਵੀਂ ਵਿਸ਼ਾਲ ਸ਼ੋਭਾ ਯਾਤਰਾ ਨੀਲਕੰਠ ਮਹਾਦੇਵ ਸੇਵਾ ਸਮਿਤੀ ਸ਼ਹਿਰ।
ਹਾਂਜੀ, ਮੈਂ ਅੱਜ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਮਹਾ ਸ਼ਿਵਰਾਤਰੀ ਦੇ ਅਵਸਰ ਤੇ ਵਿਸ਼ਾਲ ਸ਼ੋਭਾ ਯਾਤਰਾ ਸਮਰਾਲੇ ਵੱਲੋਂ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਸਰਦਾਰ ਜਗਜੀਵਨ ਸਿੰਘ ਜੀ ਕੀਰਨੀਆ ਸਾਹਿਬ, ਸਾਡੇ ਸਾਥ ਜਸਪ੍ਰੀਤ ਸਿੰਘ ਜੀ ਕਲਾਲ ਮਾਜਰਾ, ਸਨੀ ਦੂਆ ਜੀ, ਸੇਖੋਂ ਸਾਹਿਬ, ਸਾਰੇ ਮਿਲ ਕੇ ਇਸ ਵਿਸ਼ਾਲ ਯਾਤਰਾ 'ਚ ਸ਼ਿਵ ਜੀ ਪਾਰਵਤੀ ਜੀ ਦਾ ਜਿਹੜਾ ਵਿਵਾਹ ਸੀਗਾ, ਉਸ ਨੂੰ ਲੈ ਕੇ ਜਿਹੜਾ ਸਭ ਤੋਂ ਵੱਡਾ ਇਹ ਤਿਉਹਾਰ ਭਾਰਤ ਦੇਸ਼ ਦੇ ਵਿੱਚ ਮਨਾਇਆ ਜਾਂਦਾ, ਉਸ ਨੂੰ ਸੈਲੀਬ੍ਰੇਟ ਕਰਨ ਦੇ ਲਈ ਸਾਰੇ ਸ਼ਹਿਰ ਅੱਜ ਸੜਕਾਂ ਦੇ ਉੱਤੇ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਮਹਾਂ ਸ਼ਿਵਰਾਤਰੀ।
ਲੱਡੂ ਲੁੱਡੂ ਖਾਂਦਾ ਨਹੀਂ, ਬਾਲ ਥੋੜੇ ਥੋੜੇ ਚਿੱਟੇ ਆ ਗਏ ਨੇ। ਆਂਦਾ ਵੀ ਦੇਖੀ ਸੋਹਣੇ।
ਹਾਂਜੀ, ਕੀ ਨਾਂ ਜੀ?
ਮੈਂ ਜਗਜੀਵਨ ਸਿੰਘ ਕੀਰਨੀਆ, ਸਾਬਕਾ ਐਮਐਲਏ ਸਮਰਾਲੇ ਤੋਂ ਜੀ।
ਅੱਜ ਜੋ ਸ਼ੋਭਾ ਯਾਤਰਾ ਨਿਕਲ ਰਹੀ ਹੈ ਜੀ, ਉਹਦੇ ਬਾਰੇ ਕੁਝ ਜਾਣਨਾ ਪਾਓਗੇ ਜੀ?
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਸ਼ਹਿਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਕਿ ਹਰੇਕ ਸਾਲ ਦੀ ਤਰ੍ਹਾਂ ਜਿਹੜੇ ਸਮਰਾਲਾ ਸ਼ਹਿਰ ਨਿਵਾਸੀ ਨੇ, ਸਨੀ ਦੁਆ ਜੀ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਜੋ ਕਲੱਬ ਬਣਾਇਆ ਇਹਨਾਂ ਨੇ, ਉਹ ਹਰੇਕ ਸਾਲ ਦੀ ਤਰ੍ਹਾਂ ਬਹੁਤ ਵੱਡਾ ਸਮਾਗਮ ਆ ਜਿਹੜਾ ਸ਼ਿਵਰਾਤਰੀ ਦੇ ਮਹਾ ਉਤਸਵ ਦੇ ਉੱਤੇ ਸ਼ੋਭਾ ਯਾਤਰਾ ਜਿਹੜੀ ਉਹ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਅੱਗੇ ਨੂੰ ਵਧ ਰਹੀ ਹੈ। ਔਰ ਤੁਸੀਂ ਦੇਖ ਰਹੇ ਅਸੀਂ ਕਿ ਬਹੁਤ ਵੱਡਾ ਜਿਹੜਾ ਇਹ ਸ਼ੋਭਾ ਯਾਤਰਾ ਸਾਰੇ ਵੱਡੀਆਂ ਝਾਕੀਆਂ ਨੇ ਜਿਹੜੀਆਂ ਚਾਲੀ ਦੇ ਕਰੀਬ ਝਾਕੀਆਂ ਨੇ। ਅੱਜ ਦੇਖ ਰਹੇ ਹੋ ਕਿ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਸਾਰੇ ਵੱਖ-ਵੱਖ ਸੰਸਥਾਵਾਂ ਦੇ ਆਗੂ ਸਾਹਿਬਾਨ, ਧਾਰਮਿਕ ਸੰਸਥਾਵਾਂ ਦੇ ਆਗੂ ਸਾਹਿਬਾਨ, ਸਾਰੇ ਅਸੀਂ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸ਼ੋਭਾ ਯਾਤਰਾ ਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤਾਂ ਰੌਣਕਾਂ ਦੇ ਵਿੱਚ ਵਾਧਾ ਕਰ ਰਹੀਆਂ ਨੇ। ਮੈਂ ਸ਼ਿਵਰਾਤਰੀ ਦੇ ਸ਼ੁਭ ਪਵਿੱਤਰ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਆਓ ਆਪਾਂ ਰਲ ਮਿਲ ਕੇ ਇਹੋ ਜਿਹੇ ਜਿਹੜੇ ਧਾਰਮਿਕ ਸਮਾਗਮ ਨੇ ਉਹਦੇ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਈਏ। ਸੋ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ।
ਕੀ ਨਾਂ ਸਰ?
ਸਰ, ਮੇਰਾ ਨਾਮ ਪਵਨ ਗੰਭੀਰ।
ਅੱਜ ਯਾਤਰਾ ਨਿਕਲ ਰਹੀ ਹੈ ਜੀ ਭੋਲੇਨਾਥ ਦੀ ਜੀ।
ਹਾਂਜੀ, ਅੱਜ ਤਾਂ ਅੱਜ ਵਰਗਾ ਦਿਨ ਕਿਤੇ ਆਉਂਦਾ? ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ, ਭੋਲੇਨਾਥ ਦਾ ਦਿਨ ਹੈ, ਮਹਾਸ਼ਿਵਰਾਤਰੀ ਦੀ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਤੁਸੀਂ ਦੇਖ ਰਹੇ ਹੋ ਇਹ ਸ਼ੋਭਾ ਯਾਤਰਾ ਵਿੱਚ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਬੈਂਡ, ਹਾਥੀ, ਘੋੜੇ, ਰੱਥ, ਬਹੁਤ ਹੀ ਸਾਧੂ ਸੰਤ ਹਰੇ ਰਾਮਾ ਹਰੇ ਕ੍ਰਿਸ਼ਨ ਵਾਲਿਆਂ ਦੀ ਜਿਹੜੀ ਟੀਮ ਹੈ ਆਪਣੇ ਰੰਗ ਬਖੇਰਦੀ ਆ ਰਹੀ ਹੈ ਔਰ ਸਾਰੇ ਬਾਜ਼ਾਰ ਦੇ ਵਿੱਚ ਇੱਕ ਤੋਂ ਇੱਕ ਵਧੀਆ ਲੰਗਰਾਂ ਦਾ ਪ੍ਰੋਗਰਾਮ ਹੈ। ਔਰ ਸਾਡੇ ਇੱਥੇ ਸਾਡੇ ਸਤਪਾਲ ਜੀ ਜੋ ਕਿ ਸ਼੍ਰੀ ਨੈਣਾ ਦੇਵੀ ਕਮੇਟੀ ਦੇ ਬਹੁਤ ਹੀ ਪ- ਪ੍ਰਧਾਨ ਵੀ ਨੇ, ਪ੍ਰਧਾਨ ਤਾਂ ਚਲੋ ਸਾਡੇ ਰਿੰਕੂ ਥਾਪਰ ਨੇ, ਪਰ ਕਰਤਾ ਧਰਤਾ ਹੀ ਨੇ, ਸਾਰਾ ਸਾਰਾ ਇੰਤਜ਼ਾਮ ਇਹ ਕਰਦੇ ਨੇ ਵਧੀਆ ਢੰਗ ਦੇ ਨਾਲ। ਕੇਸਰ ਦਾ ਦੁੱਧ ਗਰਮਾ ਗਰਮ, ਨਾਲ ਚਾਹ ਦਾ ਪ੍ਰਸ਼ਾਦ ਔਰ ਨਾਲ ਬਿਸਕੁਟ ਦਾ ਪ੍ਰਸ਼ਾਦ ਸਾਰੀਆਂ ਸੰਗਤਾਂ ਲਈ ਅ, ਤਿਆਰੀ ਕੀਤੀ ਗਈ ਹੈ। ਸੋ ਮੈਂ ਇਹੀ ਦੁਆ ਕਰਦਾ ਕਿ ਹਰ ਸਾਲ ਸਾਡਾ ਭਾਈਚਾਰਾ ਸ਼ਹਿਰ ਦਾ ਬਣਿਆ ਰਹੇ ਔਰ ਇਹ ਤਿਉਹਾਰ ਰੰਗਾ ਰੰਗ ਪ੍ਰੋਗਰਾਮ ਚੱਲਦਾ ਰਹੇ।
ਇਹ ਜਿਹੜੀ ਯਾਤਰਾ ਕਿੱਥੋਂ ਸਟਾਰਟ ਹੋਈ ਹੈ ਜੀ?
ਇਹ ਸ਼ੋਭਾ ਯਾਤਰਾ ਜੀ ਡੱਬੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਪਾਣੀ ਵਾਲੀ ਟੈਂਕੀ ਤੋਂ ਘੁੰਮਦੇ ਹੋਏ ਸਾਰੇ ਬਾਜ਼ਾਰ ਦੀ ਪਰਿਕਰਮਾ ਕਰੇਗੀ ਔਰ ਵਾਪਸੀ ਉੱਥੇ ਹੀ ਹੋਏਗੀ। ਜੈ ਭੋਲੇ ਦੀ, ਹਰ ਹਰ ਮਹਾਦੇਵ। ਤੁਸੀਂ ਬੋਲੋ ਥਾਪਰ ਸਾਹਿਬ।
ਹਾਂਜੀ, ਕੀ ਨਾਂ ਜੀ?
ਸਤਪਾਲ ਜੀ।
ਅੱਜ ਯਾਤਰਾ ਨਿਕਲਦੀ ਹੈ, ਸ਼ੋਭਾ ਯਾਤਰਾ ਨਿਕਲਦੀ ਹੈ ਭੋਲੇਨਾਥ ਦੀ ਜੀ, ਉਹਦੇ ਬਾਰੇ ਕੋਈ ਜਾਣਨਾ ਪਾਓਗੇ?
ਸਭ ਤੋਂ ਤੋਂ ਪਹਿਲਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਸੰਸਥਾ ਲੰਗਰ ਕਮੇਟੀ ਸ਼੍ਰੀ ਨੈਣਾ ਦੇਵੀ ਵੱਲੋਂ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਅਤੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਹਿੰਦੂ ਇਹ ਤਿਉਹਾਰ ਆਪਾਂ ਸਾਰੇ ਰਲ ਮਿਲ ਕੇ ਖੁਸ਼ੀਆਂ ਨਾਲ ਮਨਾਈਏ। ਜਿਹੜੀ ਇਹ ਸ਼ੋਭਾ ਯਾਤਰਾ ਚੌਵੀ ਚੌਵੀਵਾਂ ਯਾਤਰਾ ਨਿਕਲ ਰਹੀ ਹੈ, ਇਹ ਸ਼ਹਿਰ ਵਿੱਚ ਇਸ ਵਿੱਚ ਬਹੁਤ ਉਤਸ਼ਾਹ ਹੈ। ਇਸ ਦੇ ਵਿੱਚ ਬਹੁਤ ਸਾਰੇ ਊਂਠ, ਹਾਥੀ, ਘੋੜੇ, ਬੈਂਡ ਬਾਜੇ, ਹਰੇ ਕ੍ਰਿਸ਼ਨ ਹਰੇ ਰਾਮਾ ਵਾਲੇ ਸਾਰੇ ਆਪਣੇ ਆਪਣੇ ਕਰਤੱਵ ਦਿਖਾ ਰਹੇ ਨੇ। ਜੈ ਸ਼ੰਕਰ।
ਬੋਲ ਸ਼ੰਕਰ ਭਗਵਾਨ ਕੀ ਜੈ। ਤੇਰੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਭੋਲੇ ਤੇਰੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਭੋਲੇ ਤੇਰੀ ਜੈ ਜੈਕਾਰ। ਇੱਕ ਦੋ ਤਿੰਨ ਚਾਰ, ਭੋਲੇ ਤੇਰੀ ਜੈ ਜੈਕਾਰ। ਇਸੇ ਤਰ੍ਹਾਂ ਇਹ ਨਾਰਾ ਹਰ ਹਮੇਸ਼ਾ ਗੂੰਜਦਾ ਰਹੇਗਾ, ਹਮੇਸ਼ਾ ਗੂੰਜਦਾ ਰਹੇਗਾ, ਹਮੇਸ਼ਾ ਗੂੰਜਦਾ ਰਹੇਗਾ। ਜੈ ਸ਼੍ਰੀ ਰਾਮ।
ਹਾਂਜੀ, ਕੀ ਨਾਂ ਸਰ?
ਹਰੀ ਕ੍ਰਿਸ਼ਨ ਗੰਭੀਰ ਜੀ।
ਅੱਜ ਸ਼ੋਭਾ ਯਾਤਰਾ ਨਿਕਲਦੀ ਹੈ ਜੀ, ਉਹਦੇ ਬਾਰੇ ਕੋਈ ਦੱਸੋਗੇ ਜੀ?
ਇਹ ਇੱਕ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਲਗਾਤਾਰ ਚੌਵੀ ਸਾਲ ਤੋਂ ਅਸੀਂ ਇਹ ਸ਼ੋਭਾ ਯਾਤਰਾ ਕੱਢ ਰਹੇ ਹਾਂ। ਇੱਥੇ ਹਰ ਸਾਲ ਅਸੀਂ ਆਪਣੇ ਵੱਲੋਂ ਸ਼ਹਿਰਵਾਦੀ ਸਹਿਯੋਗੀਆਂ ਨਾਲ ਅੱਗੇ ਵੀ ਲੰਗਰ ਲਾਉਂਦੇ ਰਹੇ ਹਾਂ ਬ੍ਰੈਡਾਂ ਦਾ। ਇਸ ਦਫਾ ਪਬਲਿਕ ਦੀ ਇਹ ਡਿਮਾਂਡ ਸੀ ਕਿ ਉਹਦਾ ਤੇਲ ਹੁੰਦਾ ਹੈ, ਗਲੇ ਗੁਲੇ ਖਰਾਬ ਹੋ ਜਾਂਦੇ, ਤੁਸੀਂ ਨਾ ਕੁਝ ਐਕਸਟਰਾ ਲਾਓ। ਫਿਰ ਅਸੀਂ ਸੋਚਿਆ ਦੁੱਧ ਬਰਫ਼ ਵਾਲਾ, ਕਹਿੰਦੇ ਉਹ ਵੀ ਠੰਡਾ ਹੈ। ਫਿਰ ਇਹ ਗਰਮ ਜਿਹੜਾ ਦੁੱਧ ਹੈਗਾ ਪਾ ਕੇ ਇਹਦੇ ਵਿੱਚ ਬਦਾਮ, ਕੇਸਰ, ਇਹ ਸੇਵਾ ਕਰ ਰਹੇ ਹਾਂ ਜੀ। ਤੇ ਮੈਂ ਇਸ ਗੱਲ ਨੂੰ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦੇ ਵਿੱਚ ਇੰਨਾ ਪਿਆਰ ਹੈ, ਇੰਨਾ ਏਕਾ ਹੈ ਕਿ ਲੋਕ ਇੱਕ ਦੂਸਰੇ ਨਾਲ ਹਰ ਇੱਕ ਦੁੱਖ ਸੁੱਖ ਸਹਾਈ ਹੁੰਦੇ ਨੇ ਅਤੇ ਹਰ ਇੱਕ ਤਿਉਹਾਰ ਜਿਹੜਾ ਹੈ ਬੜੇ ਹੀ ਚਾਵਾਂ ਨਾਲ ਅਤੇ ਖੁਸ਼ੀਆਂ ਨਾਲ ਮਨਾਉਂਦੇ ਨੇ। ਇਸ ਸ਼ੁਭ ਮੌਕੇ ਤੇ ਮੈਂ ਇਲਾਕਾ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਤੁਸੀਂ ਪਰਸੋਂ ਅੱਠ ਤਰੀਕ ਨੂੰ ਭੋਲੇ ਜੀ ਦਾ ਵਿਆਹ 'ਚ ਸ਼ਾਮਲ ਹੋਣਾ ਹੈ। ਹਰ ਇੱਕ ਮੰਦਿਰ ਦੇ ਵਿੱਚ ਪੂਜਾ ਹੋਣੀ ਹੈ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਇੱਕ ਗੱਲ ਮੈਂ ਜਿਹੜੀ ਵਿਸ਼ੇਸ਼ ਤੌਰ ਤੇ ਕਹਾਂਗਾ ਸਾਰੇ ਮੰਦਿਰ ਵਾਲਿਆਂ ਨੂੰ ਕਿ ਕੋਈ ਵੀ ਮੰਦਿਰ ਵਾਲਾ ਭੰਗ ਦਾ ਇੰਤਜ਼ਾਮ ਬਿਲਕੁਲ ਨਾ ਕਰੇ, ਕਿਉਂਕਿ ਅਸੀਂ ਨਸ਼ਿਆਂ ਤੋਂ ਲੋਕਾਂ ਨੂੰ ਛੁਡਾਉਣਾ ਹੈ, ਨਾ ਕਿ ਨਸ਼ੇ ਪਿਲਾਉਣੇ ਨੇ। ਇਹ ਭੰਗ ਦਾ ਕੋਈ ਸ਼ਿਵ ਸ਼ੰਕਰ ਜੀ ਭੋਲੇ ਭੰਗ ਨਹੀਂ ਸੀ ਪੀਂਦੇ, ਇਹ ਐਵੇਂ ਲੋਕਾਂ ਨੇ ਇੱਕ ਮਜ਼ਾਕ ਬਣਾ ਲਿਆ। ਮੈਂ ਸਭ ਮੰਦਿਰਾਂ ਨੂੰ ਬੇਨਤੀ ਕਰਦਾ ਕਿ ਭਾਈ ਭੰਗ ਬਿਲਕੁਲ ਨਹੀਂ ਪਿਲਾਉਣੀ, ਬਿਲਕੁਲ ਭੰਗ ਦਾ ਇੰਤਜ਼ਾਮ ਨਹੀਂ ਕਰਨਾ। ਸੱਚਾ ਸੁੱਚਾ ਪ੍ਰਸ਼ਾਦ ਵੰਡੋ, ਭੋਲੇ ਦਾ ਨਾਂ ਲਓ, ਉਹਦੀ ਉਸਤੁਤੀ ਕਰੋ, ਉਹੀ ਸਾਨੂੰ ਜਨਮ ਦੇਣਾ ਹੈ, ਉਹੀ ਸਾਡਾ ਸ਼ਿੰਗਾਰ ਕਰਨ ਵਾਲਾ ਹੈ। ਹਮੇਸ਼ਾ ਉਹਨੂੰ ਯਾਦ ਰੱਖੋ। ਜੈ ਭੋਲੇ ਦੀ।
ਉਹ ਸ਼ੰਕਰ ਭਗਵਾਨ
ਆਨ ਕੀ ਜੈ।